ਸਤਿ ਸ਼੍ਰੀ ਅਕਾਲ, ਮੈਂ ਹਾਂ ਸੰਦੀਪ ਤੇ ਤੁਸੀਂ ਦੇਖ ਰਹੇ ਹੋ Aima Media. ਆਓ ਜਾਣਦੇ ਹਾਂ ਅੱਜ ਸ਼ਾਮ ਦੀਆਂ ਕੁਝ ਖਾਸ ਖਬਰਾਂ।
ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਸ਼ਾਮ ਦਾ ਖਾਸ ਖਬਰਨਾਮਾ। ਸਭ ਤੋਂ ਪਹਿਲਾਂ ਗੱਲ ਦੇਸ਼ ਦੀ ਆਰਥਿਕ ਤਾਕਤ ਦੀ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਇੱਕ ਵੱਡਾ ਭਰੋਸਾ ਜਤਾਇਆ ਹੈ ਕਿ ਭਾਰਤ ਅਗਲੇ ਸਾਲ ਦੇ ਅੰਤ ਤੱਕ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਆਰਥਿਕ ਸ਼ਕਤੀ ਬਣ ਕੇ ਉੱਭਰੇਗਾ। ਡਿਜੀਟਲ ਇੰਡੀਆ ਅਤੇ ਤੇਜ਼ੀ ਨਾਲ ਹੋ ਰਿਹਾ ਵਿਕਾਸ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ। ਸਰਹੱਦਾਂ ਦੀ ਰਾਖੀ ਅਤੇ ਭਾਰਤ ਦਾ ਦਮ। ਥਲ ਸੈਨਾ ਮੁਖੀ ਜਨਰਲ ਉਪੇਂਦਰ ਦਿਵੇਦੀ ਨੇ ਚੇਤਾਵਨੀ ਦਿੱਤੀ ਹੈ ਕਿ ਸ਼ਕਸਗਾਮ ਘਾਟੀ ਵਿੱਚ ਕਿਸੇ ਵੀ ਬਾਹਰੀ ਦਖਲਅੰਦਾਜ਼ੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਨੇ ਆਪਰੇਸ਼ਨ ਸਿੰਦੂਰ ਨੂੰ ਸਾਡੀਆਂ ਤਿੰਨਾਂ ਸੈਨਾਵਾਂ ਦੇ ਸ਼ਾਨਦਾਰ ਤਾਲਮੇਲ ਦਾ ਨਮੂਨਾ ਦੱਸਿਆ। ਮੌਸਮ ਦਾ ਮਿਜ਼ਾਜ ਮਾਈਨਸ ਕੜਾਕੇ ਦੀ ਠੰਡ। ਉੱਤਰੀ ਭਾਰਤ ਵਿੱਚ ਸੀਤ ਲਹਿਰ ਦਾ ਕਹਿਰ ਜਾਰੀ ਹੈ। ਦਿੱਲੀ ਐਨਸੀਆਰ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਤਾਪਮਾਨ ਤਿੰਨ ਡਿਗਰੀ ਤੱਕ ਡਿੱਗਣ ਅਤੇ ਸੰਘਣੀ ਧੁੰਦ ਰਹਿਣ ਦੀ ਸੰਭਾਵਨਾ ਹੈ। ਆਪਣਾ ਤੇ ਆਪਣੇ ਪਰਿਵਾਰ ਦਾ ਖਾਸ ਖਿਆਲ ਰੱਖੋ। ਪੁਲਾੜ ਤੋਂ ਇੱਕ ਅਹਿਮ ਖਬਰ। ਇਸਰੋ ਇਸਰੋ ਦੇ ਪੀਐਸਐਲਵੀ ਸੀ ਬਾਹਠ ਮਿਸ਼ਨ ਵਿੱਚ ਕੁਝ ਤਕਨੀਕੀ ਦਿੱਕਤਾਂ ਆਈਆਂ ਹਨ। ਵਿਗਿਆਨੀ ਇਸ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਨ ਤਾਂ ਜੋ ਸਾਡੇ ਅਗਲੇ ਪੁਲਾੜ ਮਿਸ਼ਨਾਂ ਨੂੰ ਹੋਰ ਵੀ ਮਜ਼ਬੂਤ ਬਣਾਇਆ ਜਾ ਸਕੇ। ਪ੍ਰਸ਼ਾਸਨਿਕ ਇਤਿਹਾਸ ਵਿੱਚ ਬਦਲਾਅ। ਪ੍ਰਧਾਨ ਮੰਤਰੀ ਦਫ਼ਤਰ ਯਾਨੀ ਪੀਐਮਓ ਹੁਣ ਸਤੱਤਰ ਸਾਲਾਂ ਬਾਅਦ ਆਪਣੇ ਪੁਰਾਣੇ ਪਤੇ ਤੋਂ ਨਵੇਂ ਤੇ ਆਧੁਨਿਕ ਸੇਵਾ ਤੀਰਥ ਕੰਪਲੈਕਸ ਵਿੱਚ ਜਾਣ ਲਈ ਤਿਆਰ ਹੈ। ਇਹ ਨਵਾਂ ਕੇਂਦਰ ਨਵੇਂ ਭਾਰਤ ਦੀ ਨਵੀਂ ਕਾਰਜਸ਼ੈਲੀ ਦਾ ਪ੍ਰਤੀਕ ਹੋਵੇਗਾ। ਵਿਦਿਆਰਥੀਆਂ ਲਈ ਵੱਡੀ ਰਾਹਤ। ਸਿੱਖਿਆ ਕਮੇਟੀ ਨੇ ਇੱਕ ਅਹਿਮ ਸਲਾਹ ਦਿੱਤੀ ਹੈ ਕਿ ਕੋਚਿੰਗ ਕਲਾਸਾਂ ਦਾ ਸਮਾਂ ਦਿਨ ਵਿੱਚ ਸਿਰਫ ਦੋ ਤੋਂ ਤਿੰਨ ਘੰਟੇ ਹੀ ਹੋਣਾ ਚਾਹੀਦਾ ਹੈ, ਤਾਂ ਜੋ ਬੱਚਿਆਂ ਤੇ ਮਾਨਸਿਕ ਬੋਝ ਨਾ ਵਧੇ। ਡਿਜੀਟਲ ਸੁਰੱਖਿਆ ਦੀ ਗੱਲ। ਤੁਹਾਡੀ ਪ੍ਰਾਈਵੇਸੀ ਨੂੰ ਮੁੱਖ ਰੱਖਦਿਆਂ ਸਰਕਾਰ ਹੁਣ ਸਮਾਰਟਫੋਨ ਕੰਪਨੀਆਂ ਨੂੰ ਸੋਰਸ ਕੋਡ ਸਾਂਝਾ ਕਰਨ ਲਈ ਕਹਿ ਸਕਦੀ ਹੈ, ਤਾਂ ਜੋ ਤੁਹਾਡਾ ਡੇਟਾ ਸਾਈਬਰ ਹਮਲਿਆਂ ਤੋਂ ਸੁਰੱਖਿਅਤ ਰਹੇ। ਵਿਦੇਸ਼ ਨੀਤੀ ਅਤੇ ਭਾਰਤ ਦੀ ਅਗਵਾਈ। ਸਾਲ ਦੋ ਹਜ਼ਾਰ ਛੱਬੀ ਵਿੱਚ ਭਾਰਤ ਬ੍ਰਿਕਸ ਦੇਸ਼ਾਂ ਦੀ ਪ੍ਰਧਾਨਗੀ ਕਰੇਗਾ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਮੁਤਾਬਕ ਭਾਰਤ ਦਾ ਜ਼ੋਰ ਨਵੀਆਂ ਕਾਢਾਂ ਅਤੇ ਵਿਸ਼ਵ ਸਥਿਰਤਾ ਤੇ ਹੋਵੇਗਾ। ਖੇਡ ਮੈਦਾਨ ਤੋਂ ਸੁਨੇਹਾ। ਕ੍ਰਿਕਟ ਦੇ ਮੈਦਾਨ ਵਿੱਚ ਵਿਰਾਟ ਕੋਹਲੀ ਨੇ ਇੱਕ ਹੋਰ ਝੰਡਾ ਗੱਡ ਦਿੱਤਾ ਹੈ। ਉਹਨਾਂ ਨੇ ਸਭ ਤੋਂ ਤੇਜ਼ ਅਠਾਈ ਹਜ਼ਾਰ ਅੰਤਰਰਾਸ਼ਟਰੀ ਦੌੜਾਂ ਪੂਰੀਆਂ ਕੀਤੀਆਂ ਹਨ। ਉੱਥੇ ਹੀ ਆਸਟ੍ਰੇਲੀਆ ਦੀ ਦਿੱਗਜ ਖਿਡਾਰਨ ਅਲੀਸਾ ਹੀਲੀ ਨੇ ਕ੍ਰਿਕਟ ਤੋਂ ਸੰਨਿਆਸ ਦਾ ਐਲਾਨ ਕੀਤਾ ਹੈ। ਅਤੇ ਅੰਤ ਵਿੱਚ ਵਿਸ਼ਵ ਸਿਆਸਤ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਗ੍ਰੀਨਲੈਂਡ ਬਾਰੇ ਦਿੱਤੇ ਬਿਆਨ ਨੇ ਦੁਨੀਆ ਭਰ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ।
ਅੱਜ ਲਈ ਇੰਨਾ ਹੀ। ਦੇਖਦੇ ਰਹੋ Aima Media. ਇਜਾਜ਼ਤ ਦਿਓ, ਧੰਨਵਾਦ।